ਇਸ ਮੌਕੇ ਦੀ ਵੱਡੀ ਖਬਰ ਡਿਬਰੂਗੜ੍ਹ ਜੇਲ੍ਹ ਤੋਂ ਆ ਰਹੀ ਆ। ਦੱਸ ਦਈਏ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਤੋਂ ਜਿਹੜੀ ਆ ਉਹ ਐਨਐਸਏ ਹਟਾ ਦਿੱਤੀ ਗਈ ਆ। ਦੱਸ ਦਈਏ ਕਿ ਅੰਮ੍ਰਿਤਪਾਲ ਦੇ ਸਮੇਤ ਜਿਹੜੇ ਨੌਂ ਹੋਰ ਵਿਅਕਤੀ ਨੇ ਉਹ ਉੱਥੇ ਬੰਦ ਸੀਗੇ, ਤਾਂ ਉਹਨਾਂ ਦੇ ਵਿੱਚੋਂ ਸੱਤ ਲੋਕਾਂ ਦੀ ਜਿਹੜੀ ਐਨਐਸਏ ਆ ਉਹ ਹਟਾ ਦਿੱਤੀ ਗਈ ਹੈ। ਅੰਮ੍ਰਿਤਪਾਲ ਸਿੰਘ ਜਿਹੜੇ MP ਨੇ ਖਡੂਰ ਸਾਹਿਬ ਤੋਂ, ਉਹਨਾਂ ਦੇ ਨਾਲ ਦੋ ਹੋਰ ਜਿਹੜੇ ਸਿੱਖ ਨੇ ਉਹਨਾਂ ਨੂੰ ਛੱਡ ਕੇ ਬਾਕੀ ਸਾਰਿਆਂ ਦੀ ਜਿਹੜੀ ਐਨਐਸਏ ਹਟਾ ਕੇ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇਗਾ। ਤਾਂ ਪੰਜਾਬ ਦੇ ਵਿੱਚ ਆ ਕੇ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ, ਕਿਉਂਕਿ ਅਜਨਾਲਾ ਥਾਣਾ ਕਾਂਡ ਦੇ ਮਾਮਲੇ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਆ ਉਹ ਲਗਾਤਾਰ ਜਾਂਚ ਦੇ ਵਿੱਚ ਜੁਟੀ ਹੋਈ ਆ, ਤਾਂ ਇੱਥੇ ਲਿਆ ਕੇ ਉਹਨਾਂ ਦੀ ਫਿਰ ਤੋਂ ਜਿਹੜੀ ਕਹਿ ਦਈਏ ਕਿ ਗ੍ਰਿਫਤਾਰੀ ਆ ਹੋ ਸਕਦੀ ਆ। ਪੁਲਿਸ ਜਾਂਚ ਦੇ ਲਈ ਉਹਨਾਂ ਨੂੰ ਜਿਹੜਾ ਉਹ ਅਰੈਸਟ ਕਰ ਸਕਦੀ ਆ। ਵੱਡੀ ਖਬਰ ਹੈ ਕਿ ਪਿਛਲੇ ਦੋ ਸਾਲਾਂ ਤੋਂ ਡਿਬਰੂਗੜ੍ਹ, ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੱਤ ਸਿੱਖਾਂ ਦੀ ਜਿਹੜੀ ਐਨਐਸਏ ਹੈ ਉਹ ਹਟਾ ਦਿੱਤੀ ਗਈ ਹੈ।